ਮੇਰੇ ਫੋਨ 'ਚ ਹੀ ਹੈ ਭਾਈ।
Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਕਮਿਸ਼ਨਰ ਦਫ਼ਤਰ ਦੀਆਂ, ਜਿੱਥੇ ਕਿ ਅੱਜ ਅ, ਸ਼ਿਵ ਸੈਨਾ ਲੋਇਨ ਦੇ ਆਗੂ ਜਿਹੜੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅ, ਜਿਹੜਾ ਪ੍ਰਵਾਸੀਆਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਇੱਥੇ ਅ, ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦਾ ਵਿਰੋਧ ਜਿਹੜਾ ਉਹ ਅ, ਨਹੀਂ ਕਰਨਾ ਚਾਹੀਦਾ ਹੈ। ਉਸ ਨੂੰ ਲੈ ਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ।
ਤੁਸੀਂ ਹੱਕ 'ਚ ਕਾਰਨ?
ਕਾਰਨ ਇਹ ਹੈ ਕਿ ਦੇਖੋ, ਸਭ ਤੋਂ ਪਹਿਲੇ ਅਸੀਂ ਕਵਾਂਗੇ ਜਿਸ ਪੰਜ ਸਾਲ ਦੇ ਬੱਚੇ ਨਾਲ ਜਿਸ ਦੀ ਨਿਰਮਮ ਹੱਤਿਆ ਕੀਤੀ ਗਈ ਹੈ, ਉਹ ਬੜੀ ਮਾੜੀ ਘਟਨਾ ਹੋਈ ਹੈ। ਜਿਸ ਨੇ ਉਸ ਦੀ ਹੱਤਿਆ ਕੀਤੀ, ਉੱਤੇ ਇੱਕ ਪ੍ਰ- ਉਸ ਤੇ ਇੱਕ ਟੈਗ ਲੱਗਾ ਪ੍ਰਵਾਸੀ ਦਾ। ਅਸੀਂ ਵੀ ਮੰਗ ਕਰ ਰਹੇ ਕਿ ਜਿਸ ਨੇ ਬੱਚੇ ਦੀ ਹੱਤਿਆ ਕੀਤੀ, ਉਹਨੂੰ ਚੌਂਕ ਦੇ ਵਿੱਚ ਫਾਂਸੀ ਤੇ ਲਟਕਾ ਦੇਣਾ ਚਾਹੀਦਾ, ਕਿਉਂਕਿ ਬੱਚੇ ਸਭ ਦੇ ਸਾਂਝੇ ਆ। ਇਸ ਤਰ੍ਹਾਂ ਨਿਰਮਮ ਹੱਤਿਆ ਕਰਕੇ ਔਰ ਜਿਹੜੀ ਉਹਨੂੰ ਮਾਰਿਆ ਗਿਆ ਵਾ, ਉਹ ਬੜੀ ਦੁਖਦਾਇਕ ਘਟਨਾ ਆ। ਸਾਡੀ ਸ਼ਿਵ ਸੈਨਾ ਵੱਲੋਂ ਇਹ ਵੀ ਮੰਗ ਹੈ ਕਿ ਜਿਸ ਨੇ ਬੱਚੇ ਨੂੰ ਮਾਰਿਆ, ਉਹਨੂੰ ਫਾਂਸੀ ਤੇ ਲਟਕਾਇਆ ਜਾਵੇ। ਔਰ ਦੂਜੀ ਮੰਗ ਸਾਡੀ ਇਹ ਹੈ ਕਿ ਇੱਕ ਬੰਦੇ ਦੀ ਸਜ਼ਾ ਪੂਰੇ ਸਮਾਜ ਨੂੰ ਤਾਂ ਨਹੀਂ ਦਿੱਤੀ ਜਾ ਸਕਦੀ। ਇੱਕ ਬੰਦੇ ਨੇ ਬੰਦਾ ਬੱਚਾ ਮਾਰਿਆ, ਉਹਦੀ ਸਜ਼ਾ ਪੂਰੇ ਪ੍ਰਵਾਸੀਆਂ ਨੂੰ ਦੇ ਰਹੇ ਹੋ, ਸ਼ਰੇਆਮ ਧੱਕਾ ਕਰੀ ਜਾਂਦੇ ਪਏ ਆ। ਕੁਝ ਸ਼ਰਾਰਤੀ ਅਨਸਰ ਉਹਨਾਂ ਨੇ ਦੁਕਾਨਾਂ ਪ੍ਰਵਾਸੀਆਂ ਦੀ ਬੰਦ ਕਰਾ ਰਹੇ ਆ, ਉਹਨਾਂ ਨੂੰ ਗਾਲਾਂ ਕੱਢ ਰਹੇ ਆ, ਉਹਨਾਂ ਦੇ ਚਪੇੜਾਂ ਮਾਰ ਰਹੇ ਆ। ਉਸ ਵਿਸ਼ੇ ਚ ਆਏ ਕਿ ਇਸ ਦਾ ਦਾ ਮਾਹੌਲ ਨਹੀਂ ਅਸੀਂ ਪੰਜਾਬ 'ਚ ਖਰਾਬ ਹੋ ਦੇਣ ਦੇਣਾ, ਕਿਉਂਕਿ ਪ੍ਰਵਾਸੀ ਹਿੰਦੂ ਹੀ ਆ ਔਰ ਇਹ ਤਾਂ ਜਾਣ ਕੇ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼।
ਤੁਸੀਂ ਕਿੱਦਾਂ ਕਹਿ ਰਹੇ ਪ੍ਰਵਾਸੀ ਹਿੰਦੂ ਹੈ?
ਬਿਲਕੁਲ ਹਿੰਦੂ ਹੈ। ਦੱਸੋ ਜੀ, ਯੂ- ਦੱਸੋ ਹਿੰਦੂ ਹੀ ਹੈ ਪ੍ਰਵਾਸੀ? ਕੌਣ ਹੈ ਪ੍ਰਵਾਸੀ? ਪ੍ਰਵਾਸੀ ਕੌਣ ਹੈ ਜੀ? ਜਿਹੜੇ ਪੰਜਾਬ 'ਚ ਜਿਹੜੇ ਪੰਜਾਬ 'ਚ ਪ੍ਰਵਾਸੀ ਆਏ ਆ ਯੂਪੀ ਬਿਹਾਰ ਤੇ, ਉਹ ਹਿੰਦੂ ਹੀ ਆ।
ਹੂੰ ਤੁਸੀਂ ਕੱਲੇ ਕੱਲੇ ਪ੍ਰਵਾਸੀਆਂ ਦਾ ਅਹ, ਦੇਖਿਆ, ਚੈੱਕ ਕੀਤਾ?
ਦੇਖੋ, ਉਹ ਕੰਮ ਹੈ ਪੁਲਿਸ ਪ੍ਰਸ਼ਾਸਨ ਦਾ, ਸਾਡਾ ਕੰਮ ਨਹੀਂ ਹੈਗਾ। ਸਾਡਾ ਕੰਮ ਦੇਖੋ ਜੀ, ਸੁਣੋ ਮੇਰੀ ਗੱਲ, ਜਿਹੜੇ ਪ੍ਰਵਾਸੀ ਲੋਕ ਆ ਜਿਹੜੇ ਯੂਪੀ ਬਿਹਾਰ ਦੇ ਆ, ਉਹ ਮੈਨੂੰ ਲੱਗਦਾ ਨੱਬੇ ਪਰਸੈਂਟ ਤਾਂ ਹਿੰਦੂ ਹੀ ਆ ਉੱਥੇ ਵੀ ਰਹਿੰਦੇ ਪਏ।
ਤੁਸੀਂ ਇਹ ਨਾ ਨਾ ਕਹੋ ਸਾਰੇ ਹਿੰਦੂ ਹੈ।
ਤੇ ਜੇ ਸਾਡੇ ਪ੍ਰਵਾਸੀ, ਦੇਖੋ, ਇਹ ਜਿਹੜਾ ਟੈਗ ਜਿਹੜਾ ਇੱਥੇ ਟਾਰਗੇਟ ਕੀਤਾ ਜਾ ਰਿਹਾ, ਉਹ ਜਾਣ ਕੇ ਹਿੰਦੂਆਂ ਨੂੰ ਕੀਤਾ ਜਾ ਰਿਹਾ। ਹਾਂ, ਹੱਦ ਨਾਲੋਂ ਜ਼ਿਆਦਾ ਜਿਹੜੇ ਸਾਡੇ ਹਿੰਦੂ ਲੋਕ ਆ, ਸਾਨੂੰ ਫੋਨ ਲੋਕੀ ਕਰ ਰਹੇ ਆ ਕਿ ਭਾਈ ਸਾਹਿਬ, ਸਾਨੂੰ ਇਦਾਂ ਮਾਹੌਲ ਖਰਾਬ ਆ, ਅਸੀਂ ਆਪਣੇ ਗਾਉਂ ਚੱਲੇ। ਅਸੀਂ ਉਹਨਾਂ ਨੂੰ ਸਮਝਾਇਆ ਕਿ ਭਾਈ ਸਾਹਿਬ, ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈ। ਪ੍ਰਸ਼ਾਸਨ, ਕਾਨੂੰਨ, ਸੰਵਿਧਾਨ ਬਣਿਆ, ਜੇ ਕੋਈ ਇਦਾਂ ਦੀ ਗੱਲ ਕਰੂਗਾ, ਸ਼ਿਵ ਸੈਨਾ ਤੁਹਾਡੇ ਨਾਲ ਖੜੀ, ਅਸੀਂ ਉੱਤੇ ਕਾਰਵਾਈ ਕਰਾਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਬਿਆਨ ਦਿੱਤਾ, ਕੋਈ ਵੀ ਕਿਸੇ ਨੂੰ ਪੰਜਾਬ 'ਚ ਆਉਣ 'ਚੋਂ ਨਹੀਂ ਰੋਕ ਸਕਦਾ। ਜੇ ਕੋਈ ਇਦਾਂ ਦੀ ਸ਼ਰਾਰਤ ਕਰੂਗਾ, ਤੇ ਕਾਨੂੰਨੀ ਕਾਰਵਾਈ ਹੋਊਗੀ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇੱਕ ਪ੍ਰਵਾਸੀ ਕਰਕੇ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਮਿਲਦੀ। ਜੇ ਇਸ ਮਹੀਨੇ ਦੀ ਗੱਲ ਕਰੀਏ, ਇਸ ਮਹੀਨੇ ਦੇ ਵਿੱਚ ਪੰਜ ਤੋਂ ਛੇ ਇਦਾਂ ਦੇ ਮੈਟਰ ਹੈ ਜਿਹਦੇ ਵਿੱਚ ਪ੍ਰਵਾਸੀਆਂ ਵੱਲੋਂ ਹੀ ਸਾਰਾ ਕੁਝ ਕੀਤਾ ਗਿਆ ਹੈ। ਚਾਹੇ ਉਹ ਜਲੰਧਰ ਦੀ ਗੱਲ ਕਰੀਏ, ਜਲੰਧਰ ਦੀ ਦੋ ਤੋਂ ਤਿੰਨ ਮਾਮਲੇ।
ਦੇਖੋ, ਜਦੋਂ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਦੋਂ ਕਿਸੇ ਚੀਜ਼ ਦੀ ਹਵਾ ਫੈਲੀ ਹੁੰਦੀ ਨਾ, ਉਸ ਵੇਲੇ ਛੋਟੀ ਚੀਜ਼ ਨੂੰ ਵੀ ਵੱਡੀ ਕਰਕੇ ਦਿਖਾਇਆ ਜਾਂਦਾ। ਹੁਣ ਇਹ ਚੀਜ਼ ਹੋ ਰਹੀ ਹੈ। ਹਾਂ, ਜਿਸ ਨੇ ਜਿਸ ਨੇ ਗਲਤੀ ਕੀਤੀ ਹੈ, ਅਸੀਂ ਕਹਿੰਨੇ ਉਹ ਪ੍ਰਵਾਸੀ ਹੋਵੇ ਚਾਹੇ ਪੰਜਾਬੀ ਹੋਵੇ, ਜਿਹੜਾ ਮਰਜ਼ੀ ਹੋਵੇ, ਕਾਨੂੰਨ ਉੱਤੇ ਪਰਚਾ ਦਰਜ ਕਰੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੋਣਾ ਚਾਹੀਦਾ। ਸਾਡੇ ਕੋਲ ਕੋਈ ਅਧਿਕਾਰ ਨਹੀਂ ਅਸੀਂ ਕਿਸੇ ਨੂੰ ਜਾ ਕੇ ਧੱਕੇ ਨਾਲ ਉਹਦੀ ਦੁਕਾਨ ਬੰਦ ਕਰਾ ਦਈਏ, ਅਸੀਂ ਗੁੰਡਾਗਰਦੀ ਕਰੀਏ, ਅਸੀਂ ਨਾਰਾ ਲਾ ਦਈਏ ਪ੍ਰਵਾਸੀ ਭਜਾਓ ਪੰਜਾਬ ਬਚਾਓ। ਯਾਰ, ਪ੍ਰਵਾਸੀ ਅੱਤਵਾਦੀ ਹੈ? ਪ੍ਰਵਾਸੀ ਇਹ ਪੰਜਾਬ ਦੇ ਵਿੱਚ ਰੋਜ਼ਗਾਰ ਕਰਦੇ ਪਏ ਆ, ਆ ਦਿਹਾੜੀਆਂ ਪ੍ਰਵਾਸੀ ਕਰਦੇ। ਸਾਡੇ ਪੰਜਾਬੀ ਲੱਖਾਂ ਰੁਪਈਆ ਲਾ ਕੇ ਵਿਦੇਸ਼ 'ਚ ਪ੍ਰਵਾਸੀ ਬਣੇ ਪਏ ਆ, ਇੱਥੇ ਲੱਖਾਂ ਲਾ ਕੇ ਆਪਣਾ ਪੰਜਾਬ ਸਾਂਭਣ ਤੇ ਇਹਨਾਂ ਪ੍ਰਵਾਸੀਆਂ ਦੀ ਸਾਨੂੰ ਲੋੜ ਹੀ ਨਾ ਪਵੇ।
ਤੁਸੀਂ ਕਹਿ ਰਹੇ ਕਿ ਛੋਟੀ ਜੀ ਚੀਜ਼ ਹੈ, ਹੁਸ਼ਿਆਰਪੁਰ ਦੇ ਵਿੱਚ ਇੰਨੀ ਵੱਡੀ ਚੀਜ਼ ਹੋਈ। ਜਲੰਧਰ ਦੇ ਵਿੱਚ ਪ੍ਰੀਤਨਗਰ ਦੀ ਗੱਲ ਕਰੀਏ, ਪਰਸੋਂ ਇੱਕ ਚਾਰ ਤੋਂ ਪੰਜ ਸਾਲ ਦੀ ਬੱਚੀ ਸੀਗੀ ਜਿਹਦੇ ਨਾਲ ਇਹ ਸਾਰਾ ਮਾ- ਅ, ਵਾਕਿਆ ਹੋਣ ਲੱਗਾ ਸੀਗਾ। ਤੁਹਾਨੂੰ ਅਜੇ ਵੀ ਇਹ ਚੀਜ਼ ਛੋਟੀ ਲੱਗ ਰਹੀ?
ਦੇਖੋ ਜਿਹੜੀ ਜੇ ਨਹੀਂ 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 ਅਸੀਂ ਛੋਟੀ ਇਹ ਨਹੀਂ ਕਹਿ ਰਿਹਾ। ਹੁਣ ਜਿਹੜੀ ਇੱਕ ਬੱਚੇ ਦੇ ਏਡੀ ਵੱਡੀ ਦਰਦਨਾਕ ਘਟਨਾ ਹੋਈ ਹੈ, ਉਸ ਚੀਜ਼ ਨੂੰ ਹੌਲੀ ਹੌਲੀ ਲੈ ਕੇ ਉਸ ਚੀਜ਼ ਨੂੰ ਹੁਣ ਜਿਹੜੀਆਂ ਘਟਨਾ ਹੋ ਰਹੀ ਹੈ, ਜੇ ਕਿਸੇ ਨਾਲ ਕੁੱਟਮਾਰ ਵੀ ਹੋ ਰਹੀ ਹੈ, ਉਸ ਨੂੰ ਇੱਕ ਬੜਾ ਫਲੈਸ਼ ਕਰਕੇ ਵੱਡਾ ਕਰਕੇ ਦਿਖਾਇਆ। ਜਦ ਅੱਗੇ ਵੀ ਇਹ ਚੀਜ਼ਾਂ ਹੁੰਦੀਆਂ ਸੀ, ਇਹ ਕੋਈ ਲੁਕੀਆਂ ਤਾਂ ਨਹੀਂ ਸੀ। ਅੱਗੇ ਹੁੰਦਾ ਸੀ, ਅੱਗੇ ਹੁੰਦੀਆਂ ਸੀ, ਆਪਣੇ ਬੰਦ ਹੋ ਜਾਂਦੀ ਹੈ। ਲੇਕਿਨ ਜਿਹੜੀ ਪੰਜ ਸਾਲ ਦੇ ਬੱਚੇ ਨਾਲ ਘਟਨਾ ਹੋਈ ਆ, ਉਸ ਦਾ ਸਾਨੂੰ ਬਹੁਤ ਦੁੱਖ ਹੈ। ਅਸੀਂ ਲਗਾਤਾਰ ਮੰਗ ਕਰ ਰਹੇ ਕਿ ਉਸ ਦੇ ਦਰਿੰਦੇ ਨੂੰ ਸ਼ਰੇਆਮ ਚੌਂਕ ਚੁਰਾਹੇ ਤੇ ਫਾਂਸੀ ਤੇ ਲਟਕਾ ਦੇਣਾ ਚਾਹੀਦਾ। ਔਰ ਜਿਹੜੀ ਤੁਸੀਂ ਜਲੰਧਰ ਦੀ ਗੱਲ ਕਰ ਰਹੇ, ਮੇਰੇ ਹਿਸਾਬ ਨਾਲ ਉੱਤੇ ਪਰਚਾ ਵੀ ਦਰਜ ਹੋਇਆ। ਪ੍ਰਸ਼ਾਸਨ ਨੂੰ ਚਾਹੀਦਾ ਉਹਨੂੰ ਸਲਾਖਾਂ ਚ ਨਹੀਂ, ਉਹਨੂੰ ਵੀ ਫਾਂਸੀ ਤੇ ਲਟਕਾ। ਦੇਖੋ, ਬੱਚੇ ਸਭ ਦੇ ਸਾਂਝੇ। ਇੱਕ ਬੱਚੀ ਦੇ ਨਾਲ ਮੈਨੂੰ ਲੱਗਾ ਜਿਹੜੀ ਮੀਡੀਆ ਦੇ ਮਾਧਿਅਮ ਦੇਖੇ, ਬੱਚੇ ਨੂੰ ਨਾਲ ਲੈ ਕੇ ਉਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੋਈ ਵੀ ਹੋਵੇ, ਉਹਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ।
ਜਿਹੜਾ ਬੱਚੇ ਨਾਲ ਵਾਕਿਆ ਹੋਇਆ, ਕਿੰਨੀ ਦੇਰ ਹੋ ਗਈ ਹੈ ਵਾਕਿਆ ਹੋਏ ਨੂੰ?
ਹੂੰ ਹੂੰ
ਕਿੰਨੇ ਦਿਨ ਹੋ ਗਏ?
ਮੇਰੇ ਧਿਆਨ ਨਾਲ ਸਾਨੂੰ ਜਿਹੜਾ ਚਾਰ ਪੰਜ ਪੰਜ ਕੇ ਦਿਨ ਹੋ ਗਏ, ਪੰਜ ਛੇ ਦਿਨ ਹੋ ਗਏ ਉਹਨੇ।
ਪੰਜ ਛੇ ਦਿਨ ਤੁਸੀਂ ਆਪ ਕਹਿ ਰਹੇ ਹੋ। ਸ਼ਿਵ ਸੈਨਾ ਲਾਇਨ ਕਿਉਂ ਨਹੀਂ ਉਹਦੇ ਘਰ ਗਈ?
ਹਾਂਜੀ, ਇੰਨੇ ਬਿਲਕੁਲ, ਅਸੀਂ ਸਾਡੇ ਪ੍ਰਧਾਨ ਜੀ ਨਾਲ ਗੱਲ ਹੋ ਗਈ, ਅਸੀਂ ਇੱਕ ਦੋ ਦਿਨ ਦੇ ਵਿੱਚ ਉਹਨਾਂ ਦੇ ਘਰੇ ਹੀ ਜਾਣਾ, ਕਿਉਂਕਿ
ਨਹੀਂ, ਐਡਾ ਵੱਡਾ ਹਾਦਸਾ ਵਾਪਰ ਗਿਆ, ਹਾਲੇ ਵੀ ਪ੍ਰਧਾਨ ਜੀ ਦਾ ਆਰਡਰ ਲੈਣਾ?
ਨਹੀਂ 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 ਨਾ, ਪ੍ਰਧਾਨ ਜੀ ਦਾ ਆਰਡਰ ਨਹੀਂ ਲੈਣਾ, ਸਾਡੇ ਪ੍ਰਧਾਨ ਜੀ ਨਾਲ ਚੱਲਣਗੇ। ਪ੍ਰਧਾਨ ਜੀ ਨੇ ਅਸੀਂ ਦੇਖੋ ਅਸੀਂ
ਨਹੀਂ, ਪ੍ਰਧਾਨ ਜੀ ਨਾਲ, ਪ੍ਰਧਾਨ ਇਹ ਪ੍ਰਧਾਨ ਜੀ ਬਾਅਦ ਚੋਂ ਚੱਲ ਚੱਲ ਜਾਣ, ਪਹਿਲਾਂ ਤੁਸੀਂ ਤਾਂ
ਪ੍ਰਧਾਨ ਜੀ ਬਾਹਰ ਗਏ ਕਿਤੇ?
ਦੇਖੋ ਦੇਖ ਬਿਲਕੁਲ ਜਾਵਾਂਗੇ ਜੀ, ਸਾਡਾ ਬੱਚਾ ਸਾਡਾ ਪਰਿਵਾਰ ਹੈ, ਜਿੰਨਾ ਚ ਸਾਨੂੰ ਵੀ ਉਹਨਾਂ ਦੁੱਖ ਹੈ, ਬਿਲਕੁਲ ਜਾਵਾਂਗੇ।
ਜਾਓ।
ਇਹ ਨਾ ਜਾਣ ਵਾਲੀ ਤਾਂ ਗੱਲ ਹੀ ਨਹੀਂ। ਅਸੀਂ ਪੂਰਾ ਪਰਿਵਾਰ ਆਪਣਾ ਸ਼ਿਵ ਸੈਨਾ ਲੋਇਨ ਦਾ ਇਕੱਠਾ ਹੋ ਕੇ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਜਾਵਾਂਗੇ, ਤਾਂ ਕਿ ਜਿਹੜੀ ਇਹ ਘਟਨਾ ਹੋਈ ਹੈ ਬੜੀ ਮਾੜੀ ਹੋਈ ਹੈ। ਉਸ ਦਰਿੰਦਗੇ ਲਈ ਸ਼ਿਵ ਸੈਨਾ ਲੋਇਨ ਅੱਗੇ ਵੀ ਮੰਗ ਕਰ ਰਹੀ ਕਿ ਲੋੜ ਪਈ ਤਾਂ ਉਸ ਪਰਿਵਾਰ ਦੇ ਲਈ ਅਸੀਂ ਸੜਕਾਂ ਤੇ ਵੀ ਉਤਰਾਂਗੇ।
ਲੋੜ ਤਾਂ ਉਹਨਾਂ ਨੂੰ ਹੁਣ ਸੀਗੀ, ਕਿਉਂਕਿ ਜਦੋਂ ਇਹ ਵਾਕਿਆ ਹੋਇਆ ਤਕਰੀਬਨ ਉਸ ਤੋਂ ਇੱਕ ਦੋ ਇੱਕ ਦੋ ਦਿਨ ਬਾਅਦ ਹੀ ਤੁਹਾਨੂੰ ਜਾਣਾ ਬਣਦਾ ਸੀਗਾ। ਤੁਸੀਂ ਕਹਿ ਰਹੇ ਕਿ ਹਫ਼ਤੇ ਦਾ ਸਮੇਂ ਹੋ ਗਿਆ।
ਦੇਖੋ ਅਸੀਂ ਕਹਿ ਰਹੇ ਦੇਖੋ ਅਸੀਂ ਕਹਿ ਰਹੇ ਹਾਂ ਕਿ ਅਸੀਂ ਜਾਵਾਂਗੇ, ਹੁਣ ਪ੍ਰਧਾਨ ਜੀ ਨਾਲ ਗੱਲ ਹੋ ਗਈ, ਇੱਕ ਦੋ ਦਿਨ ਚ ਚੱਲ ਜਾਵਾਂਗੇ, ਕੋਈ ਐਸੀ ਗੱਲ ਨਹੀਂ ਹੈ। ਜਾਣਾ ਸਾਡਾ ਫਰਜ਼ ਹੈ, ਸਾਡੇ ਸਾਡੇ ਪੰਜਾਬੀ ਲੋਕ ਹੈ।
ਤੁਸੀਂ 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 ਪੰਜ ਛੇ ਪੰਜ ਛੇ ਦਿਨ ਹੋ ਗਏ ਆ ਹੁਸ਼ਿਆਰਪੁਰ 'ਚ ਇਹ ਘਟਨਾ ਵਾਪਰੀ ਨੂੰ, ਠੀਕ ਹੈ ਜੀ?
ਹੂੰ
ਤੁਸੀਂ ਖੁਦ ਕਹਿ ਰਹੇ, ਤੁਸੀਂ ਤਾਂ ਪ੍ਰੀਤਨਗਰ ਵੀ ਨਹੀਂ ਪਹੁੰਚੇ ਹਾਲੇ ਤੱਕ ਜਿੱਥੇ ਬੱਚੀ ਨਾਲ ਹੋਣ ਲੱਗਾ ਸੀ।
ਪ੍ਰੀਤਨਗਰ ਜਦੋਂ ਬੰਦਾ ਹੀ ਫੜ ਲਿਆ, ਸਾਨੂੰ ਤਾਂ ਘਰ ਹੀ ਨਹੀਂ ਬੱਚੀ ਦਾ ਪਤਾ।
ਨਹੀਂ ਨਹੀਂ, ਬੱਚੀ ਦਾ ਘਰ, ਮੇਰੀ ਮੇਰੀ ਗੱਲ ਸੁਣੋ, ਜੇ ਜੇ ਲੱਭਣਾ ਹੋਵੇ ਨਾ ਰੱਬ ਲੱਭ ਜਾਂਦਾ ਜੀ,
ਨਹੀਂ ਨਹੀਂ, ਸੁਣੋ ਜੀ, ਸੁਣੋ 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 ਜੀ।
ਚਲੋ
ਘਰ ਕੀ ਚੀਜ਼ ਹੈ?
ਹਾਂਜੀ, ਬੋਲੋ ਜੀ।
ਨਹੀਂ, ਇਸ ਗੱਲ ਦਾ ਜਵਾਬ ਦੇ ਦਿਓ, ਲੱਭਣਾ ਹੋਵੇ ਰੱਬ ਲੱਭ ਜਾਂਦਾ, ਘਰ ਕੀ ਚੀਜ਼ ਹੈ?
ਉਹ ਲੱਭ ਲਾਂਗੇ ਅਸੀਂ, ਅੱਜ ਲੱਭ ਲਾਂਗੇ, ਤੁਸੀਂ ਘਬਰਾਓ ਨਾ ਪੱਤਰਕਾਰ ਸਾਹਿਬ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਵੈਸੇ ਤੁਸੀਂ ਵੀ ਦੁੱਖ ਸਾਂਝਾ ਕਰਨਾ, ਤੁਸੀਂ ਵੀ ਪਹੁੰਚ ਕੇ ਹੋ ਕੇ ਆਣਾ ਸੀ ਉੱਥੇ, ਇਕੱਲੇ
ਅੱਜ ਆਪਾਂ ਸਾਰੇ ਰਲ ਕੇ ਚੱਲਾਂਗੇ ਯਾਰ।
ਆਈ ਹੋਏ ਆ, ਅਸੀਂ ਹੋਏ ਆ,
ਸਾਡਾ punjab ਨਹੀਂ ਤਾਂ ਦੇਖਿਆ ਨਹੀਂ ਨਾ ਅਸੀਂ ਤੁਹਾਨੂੰ
ਅਸੀਂ ਹੋ ਕੇ ਆਏ ਹਾਂ।
ਅਸੀਂ ਹੋਇਆ ਨਹੀਂ ਨਾ।
ਪੱਤਰਕਾਰਾਂ ਨੂੰ ਅਸੀਂ ਦੇਖਿਆ ਨਹੀਂ ਨਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਮੀਡੀਆ 'ਚ ਆ ਕੇ ਦਿਖਾਣਾ ਹੋ ਕੇ ਆਏ ਕਿ ਨਹੀਂ ਆਏ।
ਚੈਨ ਚੈਨ ਚੈਨਲ ਖੋਲ ਕੇ ਦੇਖੋ ਤੇ ਹੋ ਕੇ ਆਏ ਆ।
ਮੈਂ ਤੁਸੀਂ ਸੁਣੋ ਸੁਣੋ ਭਾਈ,
ਚਲੋ
ਪਰ
ਕੀ ਪਤਾ ਇੱਕ ਮਿੰਟ, ਕੀ ਪਤਾ ਅਸੀਂ ਹੋ ਕੇ ਆਏ ਹੋ, ਤੁਹਾਨੂੰ ਨਾ ਪਤਾ ਹੋਵੇ।
ਕੋਈ ਨਹੀਂ, ਹੁਣ ਆਪਾਂ ਸਾਰੇ ਰਲ ਕੇ ਚੱਲਾਂਗੇ।
ਨਹੀਂ, ਏਦਾਂ ਤਾਂ ਕਦੀ ਕੋਈ
ਨਹੀਂ
ਏਦਾਂ ਹੁੰਦਾ ਹੀ ਨਹੀਂ।
ਨਹੀਂ ਸਕਦਾ, ਫੇਸਬੁੱਕ ਤੇ ਫੋਟੋ ਪੈ ਜਾਂਦੀਆਂ ਹੁੰਦੀਆਂ।
ਨਹੀਂ, ਅਸੀਂ ਪਾਉਂਦੇ ਹੀ ਨਹੀਂ, ਅਸੀਂ ਪਾਉਂਦੇ ਹੀ, ਸਾਡੀ ਚੈੱਕ ਕਰੋ ਫੇਸਬੁੱਕ, ਅਸੀਂ ਪਾਉਂਦੇ ਹੀ ਨਹੀਂ ਪੱਤਰਕਾਰ ਸਾਹਿਬ, ਅਸੀਂ ਨਹੀਂ ਪਾਉਂਦੇ, ਤੁਸੀਂ ਟੈਨਸ਼ਨ ਨਾ ਲਓ।
ਇਹ ਇਹ ਮੈਂ ਮੈਂ ਦੇਖ ਲਈ, ਅਸੀਂ ਫੋਲੋ ਅਸੀਂ ਸਾਰਿਆਂ ਨੂੰ, ਅਸੀਂ ਫੋਲੋ ਸਾਰਿਆਂ ਨੂੰ ਕਰਦੇ ਹਾਂ।
ਹਾਂ, ਅੱਗੇ ਬੋਲੋ ਜੀ, ਹੁਣ ਦੱਸੋ।
ਹਾਂ, ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਹੋ ਰਿਹਾ, ਮਾਰਚ ਕੱਢਿਆ ਜਾ ਰਿਹਾ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ।
ਹੂੰ ਹੂੰ ਹੂੰ
ਤੁਸੀਂ ਉੱਥੇ ਜਾ ਕੇ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਨਿਹੰਗ ਜਥੇਬੰਦੀਆਂ ਦਾ?
ਸੁਣੋ ਜੀ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਪ੍ਰਸ਼ਾਸਨ ਨੂੰ। ਅਸੀਂ ਪੰਜਾਬ ਜੇ ਅਸੀਂ ਵੀ ਉੱਥੇ ਜਾ ਕੇ ਖੜੇ ਹੋ ਜੇ, ਫਿਰ ਪ੍ਰਸ਼ਾਸਨ ਨੇ ਕਹਿਣਾ ਦੇਖੋ ਸਾਡੇ ਸਾਨੂੰ ਤਾਂ ਅੱਗੇ ਘਰਾਂ 'ਚ ਬਿਠਾ ਦਿੰਦੇ ਆ, ਅਸੀਂ ਕੋਈ ਪ੍ਰੋਟੈਸਟ ਕਰਨਾ ਹੋਵੇ ਸਾਨੂੰ ਘਰਾਂ 'ਚ ਅੰਦਰ ਨਜ਼ਰਬੰਦ ਕਰ ਦਿੰਦੇ ਆ। ਅਸੀਂ ਉੱਥੇ ਜਾ ਕੇ ਵਿਰੋਧ ਕਰਾਂਗੇ, ਕੋਈ ਕਲੈਸ਼ ਹੋਊਗਾ, ਅਸੀਂ punjab ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਨ ਆਏ ਆ ਔਰ ਅਸੀਂ ਵਿਰੋਧ ਕਰਨ ਨਹੀਂ ਆਏ, ਅਸੀਂ ਮੰਗ ਕੀਤੀ ਆ ਪ੍ਰਸ਼ਾਸਨ ਦੇ ਥਰੂ ਜੇ ਲੋੜ ਪਈ।
ਪ੍ਰਸ਼ਾਸਨ ਨੇ ਤਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ, ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਨੌਕਰ ਰੱਖੇ ਹੋਏ, ਕੋਈ ਵੀ ਬਾਹਰ ਦਾ ਬੰਦਾ ਰੱਖਿਆ, ਵੈਰੀਫਾਈ ਕਰੋ, ਸਾਨੂੰ ਦੱਸੋ।
ਬਿਲਕੁਲ।
ਲੋ- ਲੋਕ ਤਾਂ ਉਹ ਨਹੀਂ ਦੱਸਣ ਡਏ ਆ।
ਲੋਕ ਆਪਣੇ ਲੋਕ ਥੋੜੇ ਜਿਹੇ ਪੈਸੇ ਦੇ ਲਾਲਚ ਕਰਕੇ ਨਾ ਹੀ ਕਿਰਾਏਦਾਰ ਰੱਖ ਲੈਂਦੇ ਆ, ਪਰ ਪਹਿਲ ਦਾ ਆਧਾਰ ਦਾ ਫਰਜ਼ ਬਣਦਾ ਇਹਨਾਂ ਨੂੰ ਵੈਰੀਫਿਕੇਸ਼ਨ, ਇਲਾਕਾ ਥਾਣਿਆਂ ਵੱਲੋਂ ਵੀ ਸੂਚਿਤ ਕੀਤਾ ਜਾਂਦਾ ਕਿ ਆਪਣੇ ਜਿਹੜਾ ਵੀ ਕਿਰਾਏਦਾਰ ਰੱਖਣਾ ਉਹਦੀ ਇਨਕੁਆਇਰੀ ਕੀਤੀ ਜਾਵੇ, ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ। ਲੇਕਿਨ ਆਪਣੇ ਪੰਜਾਬੀ ਲੋਕ ਥੋੜਾ ਜਿਹਾ ਲਾਲਚ ਕਰਕੇ ਔਰ ਇਹਨਾਂ ਲੋਕਾਂ ਨੂੰ ਰੱਖ ਲੈਂਦੇ ਆ, ਮੁੜ ਕੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਉਹਦੇ ਦੋਸ਼ੀ ਕਹਿੰਦੇ।
ਕਿਉਂਕਿ ਘਟਨਾ ਕਰਨ ਤੋਂ ਪ੍ਰਵਾਸੀ ਦਾ ਰੇਲ ਗੱਡੀ ਫੜਦਾ ਉਹ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਜਿਹੜਾ ਮਰਜ਼ੀ ਆ।
ਇਹਦੇ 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 ਵਿੱਚ ਇੱਕ ਤੁਹਾਨੂੰ ਮੈਂ ਗੱਲ, ਅਸੀਂ ਪਹਿਲਾਂ ਵੇ ਇੱਕ ਕੰਪ ਦਿੱਤੀ ਵੀ ਹੋਈ ਸੀ ਸ਼ਿਕਾਇਤ ਇਹਦੇ ਬਾਰੇ ਕਿ ਜਿਹੜੇ ਪ੍ਰਵਾਸੀ ਪਿੰਡਾਂ 'ਚ ਰਹਿੰਦੇ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਹੈ, ਤੁਹਾਨੂੰ ਪਤਾ ਹੋਊਗਾ, ਇੱਕ ਮੁਸਲਮ ਸਮਾਜ ਦੇ ਲੋਕ ਜਿਹੜੇ ਗੁੱਜਰ ਜਿਹੜਾ ਆਪਾਂ ਕਹਿੰਦੇ, ਉਹ ਬੜੇ ਡੇਰੇ ਬਣਦੇ ਜਾਂਦੇ ਆ। ਔਰ ਆਦਮਪੁਰ ਦੇ ਜਾ ਕੇ ਦੇਖੋ ਕਿ ਗੁੱਜਰਾਂ ਦਾ ਬਹੁਤ ਜ਼ਿਆਦਾ ਜਮ੍ਹਾਂ ਵਾਲਾ ਹੋ ਚੁੱਕਾ। ਅਸੀਂ ਚਾਹੁੰਦੇ ਕਿ ਉਹਨਾਂ ਦੇ ਬੈਕਗ੍ਰਾਉਂਡ ਪ੍ਰਵਾਸੀਆਂ ਸਾਰੀ ਚੈੱਕ ਕੀਤੀ ਜਾਵੇ, ਔਰ ਜਦੋਂ ਇਹਦੇ ਵਾਸਤੇ ਬਕਾਇਦਾ ਅਸੀਂ ਐਸਐਸਪੀ ਸਾਹਿਬ ਨੂੰ ਪਹਿਲਾਂ ਕੰਪਲੇਂਟ ਦੇ ਵੀ ਚੁੱਕੇ ਹਾਂ, ਤਾਂ ਜੋ ਉਹਨਾਂ ਦੀ ਚੈਕਿੰਗ ਹੋਵੇ, ਜਿਹੜੇ ਬੰਦੇ ਗਲਤ ਆ ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੇ, ਜਿਹੜੇ ਬੰਦੇ ਗਲਤ ਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪਰ ਜਿਹੜੇ ਨਜਾਇਜ਼ ਆ ਉਹਨਾਂ ਨੂੰ ਤੰਗ ਨਾ ਕੀਤਾ ਜਾਵੇ।
ਬੰਟੀ ਜੀ, ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਹ ਉਹਦੇ ਵਿੱਚ ਲਿਖਿਆ ਕੀ ਹੈ ਇਹ ਸਾਰਾ ਪਹਿਲੇ ਗੱਲ?
ਉਹਦੇ ਵਿੱਚ ਮੁੱਖ ਮੰਗਾਂ ਸੀ, ਚਾਰ ਮੰਗਾਂ ਲਿਖੀਆਂ ਸੀ ਕਿ ਜਿਹੜੇ ਲੋਕ ਇਦਾਂ ਦੀ ਸ਼ਰਾਰਤੀ ਅਨਸਰ ਹੈ, ਜਿਹੜੇ ਲੋਕ ਇਦਾਂ ਦੀ ਕਰ ਰਹੇ ਕਿ ਪ੍ਰਵਾਸੀ ਭਜਾਓ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਵੀ ਲੋਕ ਆ ਜਾਂ ਸੋਸ਼ਲ ਮੀਡੀਆ ਦਾ ਪ੍ਰਯੋਗ ਕਰ ਰਹੇ ਉਹਨਾਂ ਦੇ ਨੱਥ ਪਾਈ ਜਾਵੇ ਔਰ ਪੰਜਾਬ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਸੇਵ ਕੀਤਾ ਜਾਵੇ। ਇਹ ਮੰਗ ਹੈ।
ਨਹੀਂ, ਤੁਸੀਂ ਇਹ ਚੀਜ਼ ਤਾਂ ਲਿਖ ਦਿੱਤੀ ਕਿ ਪ੍ਰਵਾਸੀਆਂ ਨੂੰ ਸੇਵ ਕੀਤਾ ਜਾਵੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਚੀਜ਼ ਲਿਖਣੀ ਚਾਹੀਦੀ ਕਿ ਜਿਹੜੀ ਪ੍ਰਵਾਸੀਆਂ ਵੱਲੋਂ ਇੱਦਾਂ ਦੀਆਂ ਚੀਜ਼ਾਂ ਹੋ ਰਹੀਆਂ ਉਹਨੂੰ ਵੀ ਨੱਥ ਪਾਣੀ ਚਾਹੀਦੀ?
ਬਿਲਕੁਲ, ਦੇਖੋ ਮੈਂ ਫੇਰ ਤੁਹਾਨੂੰ ਮੈਂ ਫੇਰ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਜਿਹੜਾ ਕਾਨੂੰਨ ਹੈ ਸਭ ਦੇ ਲਈ ਇੱਕ ਹੋਣਾ ਚਾਹੀਦਾ, ਇੱਕ ਵਿਅਕਤੀ ਦੇ ਵਿਸ਼ੇਸ਼ ਲਈ ਨਹੀਂ ਹੋ ਰਹੇ।
ਕਿਉਂਕਿ ਮੰਗ ਹਾਂ, ਅਸੀਂ ਉਹੀ ਕਹਿ ਰਹੇ, ਜਿੱਥੇ ਤੁਸੀਂ ਇੰਨੀ ਵੱਡੀ ਚੀਜ਼ ਲਿਖੀ, ਇਹ ਵੀ ਚੀਜ਼ ਲਿਖਣੀ ਬਣਦੀ ਸੀ ਨਾ।
ਦੇਖੋ ਅਸੀਂ ਹੁਣ ਤੁਹਾਡੇ ਸਾਹਮਣੇ ਅਸੀਂ ਮੀਡੀਆ 'ਚ ਕਹਿ ਰਹੇ ਹਾਂ, ਜਿਹਨੇ ਗਲਤੀ ਕੀਤੀ ਉਹਨੂੰ ਫਾਂਸੀ ਤੇ ਲਟਕਾ ਦਿਓ ਤੇ ਗੋਲੀ ਮਾਰ ਦਿਓ। ਹੋਰ ਇਸ ਤੋਂ ਵੱਧ ਕੇ ਅਸੀਂ ਕੀ ਕਹਿ ਸਕਦੇ? ਅਸੀਂ ਕਾਨੂੰਨ ਤੋਂ ਵੱਧ ਕੇ ਚੀਜ਼ ਤੁਹਾਨੂੰ ਕਹਿ ਰਹੇ ਆ, ਤੁਹਾਨੂੰ ਉਹ ਸਮਝ ਹੀ ਨਹੀਂ ਆ ਰਹੀ, ਤੁਸੀਂ ਨਵੀਂ ਟੌਪਿਕ ਛੇੜ ਰਹੇ ਹੋ। ਅਸੀਂ ਕਹਿ ਰਹੇ ਆ ਕਿ ਉਹਨੂੰ
ਅਸੀਂ ਉਹੀ ਟੌਪਿਕ ਤੇ ਆ, ਅਸੀਂ ਟੌਪਿਕ
ਨਹੀਂ, ਟੌਪਿਕ ਉਹੀ ਹੈ,
ਮੈਂ ਉਹੀ ਗੱਲ
ਉਹੀ ਤੇ ਆ।
ਟੌਪਿਕ ਉਹੀ ਹੈ।
ਮੈਂ ਉਹੀ ਗੱਲ ਕਹਿ ਰਿਹਾ ਕਿ ਮੈਂ ਤੁਹਾਨੂੰ ਕਹਿ ਰਿਹਾ
ਭਾਜੀ, ਇਹ 'ਚ ਲਿਖਿਆ ਗਿਆ ਕਿ ਜਿਹੜਾ ਜੋ ਕਰਦਾ ਹੈ, ਉਹਨੂੰ ਉਸ ਹਿਸਾਬ ਦੀ ਸਜ਼ਾ ਦਿੱਤੀ ਜਾਵੇ।
ਉਹ ਫਿਰ ਉਹਨਾਂ ਨੇ ਤਾਂ ਦੱਸਿਆ ਹੀ ਨਹੀਂ, ਉਹ
ਉਹ ਤੁਹਾਨੂੰ ਲੈਣ
ਨਹੀਂ ਨਹੀਂ, ਉਹ ਅਸੀਂ
ਕਹਿੰਦੇ ਕਿ ਸਿਰਫ ਪ੍ਰਵਾਸੀਆਂ
ਤੁਹਾਨੂੰ ਦਿਖਾਣੇ,
ਨਹੀਂ ਨਹੀਂ,
ਕਰਕੇ ਕਿਹਾ।
ਮੰਗ ਕਾਪੀ ਦੇ ਕੇ ਜਾਵਾਂਗੇ।
ਉਹ 'ਚ ਲਿਖਿਆ ਗਿਆ ਕਿ ਜੇ ਕੋਈ ਕਾਰਵਾਈ ਗਲਤ ਕਾਰਵਾਈ ਕਰਦਾ, ਉੱਤੇ ਉਹਦੀ ਉਹਦੀ ਸਜ਼ਾ ਦਿੱਤੀ ਜਾਵੇ। ਜਿਹੜਾ ਜੋ ਗਲਤੀ ਕਰ ਰਿਹਾ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ, ਬਟ ਇੱਕ ਪਿੱਛੇ ਸਾਰਿਆਂ ਨੂੰ ਸਜ਼ਾ ਨਾ ਦਿੱਤੀ ਜਾਵੇ। ਜਿਹੜੇ ਕੰਮ ਕਰਨ ਆਏ ਆ, ਤੁਸੀਂ ਉਹ ਕਹਿੰਦੇ ਹੋ ਕਿ ਵੀ ਪ੍ਰਵਾਸੀਆਂ ਕੋਲੋਂ ਕੋਈ ਚੀਜ਼ ਨਾ ਖਰੀਦੋ, ਅਸੀਂ ਕਹਿੰਦੇ ਤੁਸੀਂ ਚੀਜ਼ਾਂ ਲੈਣਾ ਹੀ ਛੱਡ ਦਿਓ। ਇੱਕ ਮੇਰੀ ਸੁਣੋ ਗੱਲ, ਜਦੋਂ ਸਾਰੇ ਕਹਿੰਦੇ ਨੇ ਪ੍ਰਵਾਸੀਆਂ ਕੋਲੋਂ ਚੀਜ਼ ਖਾਣੀ ਛੱਡ ਦਿਓ, ਅਸੀਂ ਪ੍ਰਵਾਸੀਆਂ ਕੋਲੋਂ ਲੋਈ ਨਾ, ਜੇ ਉਹਨਾਂ ਕੋਲ ਕੰਮ ਨਹੀਂ ਹੋਊਗਾ ਤੁਸੀਂ ਕੰਮ ਦੇਣਾ ਛੱਡ ਦਿਓ, ਜੋ ਕੰਮ ਨਹੀਂ ਹੋਊਗਾ ਆਪ ਹੀ ਚੱਲ ਜਾਣਗੇ। ਤੁਸੀਂ ਆਪ ਉਹਨਾਂ ਨੂੰ ਕੰਮ ਤੇ ਰੱਖਦੇ ਹੋ, ਆਪਣੇ ਕੰਮ ਵੇਲੇ ਉਹਨਾਂ ਨੂੰ ਰੱਖ ਰਹੇ ਹੋ, ਉਹਨਾਂ ਨੂੰ ਆਪਣਾ ਕੰਮ ਯੂਜ਼ ਕਰ ਰਹੇ ਹੋ, ਬਾਅਦ ਚ ਜਦੋਂ ਤੁਸੀਂ ਕਹਿੰਦੇ ਪ੍ਰਵਾਸੀ ਏਦਾਂ, ਤੁਸੀਂ ਆਪ ਹੀ ਨਾ ਉਹਨੂੰ ਉਸ ਚੀਜ਼ ਨੂੰ ਕਰੋ, ਲੋੜ ਹੀ ਨਹੀਂ ਪੈਣੀ ਫਿਰ।
ਨਹੀਂ, ਮੈਂ ਉਹੀ ਕਹਿ ਰਿਹਾ,
ਸਾਡੇ ਪੰਜਾਬੀ
ਬਿਲਕੁਲ
ਤੁਸੀਂ ਕਹਿ ਰਹੇ ਕਿ
ਲੋਕ ਸਾਡੇ ਪੰਜਾਬੀ ਲੋਕ ਲੱਖਾਂ ਰੁਪਈਆ ਲਾ ਕੇ ਵਿਦੇਸ਼ ਜਾ ਰਹੇ ਆ।
ਹਾਂ,
ਲੱਖਾਂ ਰੁਪਈਆ ਜਿਹੜਾ ਵਿਦੇਸ਼ 'ਚ ਲਾ ਕੇ ਜਾ ਰਹੇ ਆ, ਉਹ ਲੱਖਾਂ ਰੁਪਈਆ ਆਪਣੇ ਪੰਜਾਬ 'ਚ ਇਨਵੈਸਟ ਕਰਕੇ ਇੱਥੇ ਕਾਰੋਬਾਰ ਖੋਲਣ, ਕਾਰੋਬਾਰ ਖੋਲਣ, ਸਾਨੂੰ ਪ੍ਰਵਾਸੀਆਂ ਦੀ ਲੋੜ ਹੀ ਨਾ ਪਵੇ, ਸਾਡੇ ਪੰਜਾਬੀ ਇੱਥੇ ਕੰਮ ਕਰਨ।
ਲੋੜ ਹੀ ਨਾ ਪਵੇ।
ਜੇ ਪੰਜਾਬੀ ਸਾਡੇ ਵਿਦੇਸ਼ਾਂ 'ਚ ਜਾਈ ਜਾਂਦੇ ਆ, ਪ੍ਰਵਾਸੀ ਇੱਥੇ ਆਈ ਜਾਂਦੇ, ਤੇ ਇੱਥੇ ਕੰਮ ਪ੍ਰਵਾਸੀਆਂ ਦੇ ਸਾਰਾ, ਸਾਡੇ ਪੰਜਾਬੀ ਕੰਮ ਹੀ ਨਹੀਂ ਕਰਦੇ, ਉਹ ਤਾਂ ਵਿਦੇਸ਼ ਦਾ ਉਹਨਾਂ ਨੂੰ ਚਸਕਾ ਚੜਿਆ ਪਿਆ, ਉਹ ਵਿਦੇਸ਼ ਜਾ ਰਹੇ ਆ।
ਨਹੀਂ, ਚਲੋ ਮੰਨ ਲਿਆ ਮੈਂ ਤੁਹਾਡੀ ਗੱਲ, ਤੁਸੀਂ ਕਹਿ ਰਹੇ ਕਿ ਪ੍ਰ- ਅਹ ਸਾਰੇ ਪੰਜਾਬੀ ਜਿਹੜੇ ਹੈਗੇ ਉਹ ਵਿਦੇਸ਼ ਜਾ ਰਹੇ ਆ, ਪ੍ਰਵਾਸੀ ਇੱਥੇ ਆ ਰਹੇ ਆ।
ਹੂੰ
ਕਦੀ ਸੁਣਿਆ ਕਿ ਵਿਦੇਸ਼ ਦੇ ਵਿੱਚ ਪੰਜਾਬੀ ਬੰਦੇ ਨੇ ਕੋਈ ਇਦਾਂ ਦੀ ਹਰਕਤ ਕੀਤੀ ਹੋਵੇ?
ਬਿਲਕੁਲ ਹੁੰਦੀ ਆ।
ਬਿਲਕੁਲ ਹੁੰਦੀ ਹੈ, ਕਿਉਂ ਨਹੀਂ ਹੁੰਦੀ?
ਭਾਈ ਬੜੀਆਂ
ਹੁਣ ਹੁਣ ਤੁਹਾਨੂੰ ਕੀ ਧਾਰਨਾ ਦੇ, ਤੁਸੀਂ ਖੁਦ ਦੇਖਦੇ, ਮੀਡੀਆ ਦੇਖਦੇ ਨਹੀਂ, ਬੜੀਆਂ ਕਰੀਆਂ ਖੜੀਆਂ ਹੁਣ ਅੱਛਾ, ਤੁਸੀਂ ਇਹ ਗੱਲ ਦੇਖਿਆ ਨਾ, ਹੁਣ
ਬਹੁਤ ਘਟਨਾ ਹੁੰਦੀ।
ਐਕਸੀਡੈਂਟ ਹੋਇਆ, ਉਹ 'ਚ ਵੀ ਕਿੰਨੀ ਵੱਡੀ ਖਬਰ
ਇਹ ਹੁਣ ਨਹੀਂ
ਐਕਸੀਡੈਂਟ
ਨਹੀਂ ਨਹੀਂ ਨਹੀਂ, ਜੇ
ਨਹੀਂ,
ਬੜੀਆਂ ਖਬਰਾਂ ਆਉਂਦੀਆਂ,
ਤੁਹਾਨੂੰ ਇੱਕ ਵਾਰ ਜੇ ਤੁਹਾਨੂੰ ਜੇ ਤੁਹਾਨੂੰ ਇਹ ਚੀਜ਼ ਜੇ ਸਾਨੂੰ ਪਤਾ ਹੁੰਦਾ, ਤੁਹਾਨੂੰ ਸਪੈਸ਼ਲ ਕੱਢ ਕੇ ਦਿਖਾਉਂਦੇ ਕਿ ਵਿਦੇਸ਼ਾਂ ਵਿੱਚ ਕਿਹੜੀਆਂ ਚੀਜ਼ਾਂ ਹੁੰਦੀਆਂ। ਵਿਦੇਸ਼ਾਂ ਵਿੱਚ punjab ਨੂੰ ਦਹਿਲਾਉਣ ਦੀ ਕੋਸ਼ਿਸ਼ ਨਹੀਂ, ਖਾਲਿਸਤਾਨ ਦੀ ਲਹਿਰ ਵਿਦੇਸ਼ 'ਚ ਚੱਲਦੀ ਹੈ।
ਕ੍ਰਾਈਮ।
ਘਟਨਾ ਕਿੱਥੇ ਹੁੰਦੀ? ਵਿਦੇਸ਼ 'ਚ ਬਹਿ ਕੇ। ਤੇ ਬੰਬ ਕਿੱਥੇ ਫਟਦਾ? punjab 'ਚ। ਗ੍ਰਨੇਡ ਕਿੱਥੋਂ ਸੁੱਟਿਆ? ਪਲੈਨਿੰਗ ਹੁੰਦੀ ਵਿਦੇਸ਼ 'ਚ। ਤੇ ਬੰਬ ਕਿਹੜੇ ਕ- ਵਿਦੇਸ਼ 'ਚ ਕੌਣ ਬੈਠੇ ਆ? ਆਪਣੇ ਹੀ ਕੱਟੜਪੰਥੀ ਬੈਠੇ ਆ, ਜਿਹੜੇ ਇੱਥੇ punjab 'ਚ ਆਪਣੇ ਬੱਚੇ ਸੈੱਟ ਕਰਕੇ ਵਿਦੇਸ਼ਾਂ 'ਚ ਭੇਜੇ ਪਏ, ਉਹੀ ਕੱਟੜਪੰਥੀ ਆ ਔਰ punjab 'ਚ ਉਹ ਮਾਹੌਲ ਲੈ ਕੇ ਇੱਥੇ ਖਰਾਬ ਕਰਦੇ ਆ। ਤੁਸੀਂ ਕਹਿੰਦੇ ਹੁੰਦਾ ਕੁਝ ਨਹੀਂ। ਵਿਦੇਸ਼ਾਂ 'ਚੋਂ ਫੰਡਿੰਗ ਹੋ ਰਹੀ punjab ਨੂੰ ਦਹਿਲਾਉਣ ਦੀ, ਸਭ ਕੁਝ ਵਿਦੇਸ਼ਾਂ 'ਚ ਹੋ ਰਿਹਾ। ਹੁਣ ਇਸ ਤੋਂ ਇਲਾਵਾ ਕੀ ਚਾਹੁੰਦੇ ਆ?
ਤੁਸੀਂ
ਤੁਸੀਂ ਜਿਹੜੇ ਜਿਹੜੇ ਬੱਚੇ ਦੇ ਨਾਲ ਹੋਇਆ, ਉਹਨਾਂ ਦੇ ਪਰਿਵਾਰ ਨੂੰ ਕਦੋਂ ਮਿਲਣ ਜਾ
ਬਿਲ ਅਸੀਂ ਦੋ ਦਿਨ ਬਾਅਦ ਅਸੀਂ ਜਾ ਰਹੇ ਹਾਂ। ਪ੍ਰਧਾਨ ਜੀ ਸਾਡੇ ਬਾਹਰ ਗਏ ਹੋਏ ਆ, ਉਹਨਾਂ ਨਾਲ ਆਉਣਾ, ਫਿਰ ਪੂਰੀ ਟੀਮ ਦੇ ਨਾਲ ਅਸੀਂ ਮਿਲ ਕੇ ਮਿਲ ਕੇ ਆਵਾਂਗੇ।
ਟੀਮ ਦੇ ਨਾਲ ਠੀਕ।
ਧੰਨਵਾਦ ਜੀ।
ਇਹ ਸੀ ਸ਼ਿਵ ਸੈਨਾ
ਇਹ ਸ਼ਿਵ ਸੈਨਾ ਦੇ ਅ, ਨੇਤਾ ਸੀਗੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਪ੍ਰਵਾਸੀਆਂ ਨੂੰ ਜਿਹੜਾ ਅ, ਪ੍ਰਵਾਸੀਆਂ ਦੇ ਹੱਕ ਦੇ ਵਿੱਚ ਅੱਜ ਅ, ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਉਹਨਾਂ ਦੇ ਹੱਕ ਦੇ ਵਿੱਚ ਇਹ ਉਤਰੇ ਨੇ। ਫਿਲਹਾਲ ਇਹਨਾਂ ਹੀ ਤਸਵੀਰਾਂ ਦੇ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।